ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਸਾਈਬਰ ਠੱਗਾਂ ਤੋਂ ਸਾਵਧਾਨ ਰਹਿਣ ਦੀ ਲੋੜ, ਖਾਸ ਕਰਕੇ ਵੱਡੀ ਉਮਰ ਦੇ Senior Citizen ਨੂੰ ਸਾਈਬਰ ਠੱਗਾਂ ਤੋਂ ਚੌਕਸ ਰਹਿਣ ਦੀ ਲੋੜ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਵੈਸੇ ਤਾਂ ਸਾਈਬਰ ਠੱਗਾਂ ਦੁਆਰਾ ਰੋਜ਼ ਹੀ ਕਈ ਨਵੇਂ-ਨਵੇਂ ਢੰਗ ਤਰੀਕੇ ਅਪਣਾ ਕੇ ਲੱਖਾਂ ਰੁਪਏ ਲੋਕਾਂ ਤੋਂ ਠੱਗੇ ਜਾਣ ਦੀਆਂ ਘਟਨਾਵਾਂ ਦੀਆਂ ਖਬਰਾਂ ਅਕਸਰ ਹੀ ਅਖਬਾਰਾਂ ਵਿੱਚ ਪੜ੍ਹਨ ਨੂੰ ਮਿਲਦੀਆਂ ਰਹਿੰਦੀਆਂ ਹਨ, ਪਰੰਤੂ ਹੁਣ ਚੰਡੀਗੜ੍ਹ ਟ੍ਰਿਬਿਊਨ ਵਿੱਚ ਚਾਰ ਜੂਨ ਨੂੰ ਛਪੀ ਇੱਕ ਖਬਰ ਨੇ ਤਾਂ ਲੋਕਾਂ ਨੂੰ, ਖਾਸ ਤੌਰ ਤੇ Senior Citizen ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਖਬਰ ਅਨੁਸਾਰ ਚੰਡੀਗੜ੍ਹ ਦੀ ਇੱਕ ਬਿਆਸੀ ਸਾਲਾ ਔਰਤ ਨੂੰ ਤਿੰਨ ਮਈ ਨੂੰ ਇੱਕ ਅਣਜਾਣ ਵਿਅਕਤੀ ਤੋਂ ਫੋਨ ਕਾਲ ਆਈ, ਜੋ ਆਪਣੇ ਆਪ ਨੂੰ ਟਰਾਈ ਯਾਨੀ ਕਿ Telecom Regulatory Authority of India ਦਾ ਅਧਿਕਾਰੀ ਹੋਣ ਦਾ ਝੂਠਾ ਦਾਅਵਾ ਕਰ ਰਿਹਾ ਸੀ। ਉਸਨੇ ਪੀੜਤ ਔਰਤ ਨੂੰ ਦੱਸਿਆ ਕਿ ਉਸ ਦਾ ਫੋਨ ਨੰਬਰ ਇੱਕ ਗੈਰ ਕਾਨੂੰਨੀ ਪ੍ਰਕਿਰਿਆ ਵਿੱਚ ਸ਼ਾਮਲ ਹੈ। ਫਿਰ ਪੀੜਤ ਮਹਿਲਾ ਨੂੰ WhatsApp ਤੇ ਵੀਡੀਓ ਕਾਲਾਂ ਰਾਹੀਂ ਫਰਾਡਸਟਰ ਨੇ ਦੱਸਿਆ ਕਿ ਉਹ ਸੀ ਬੀ ਆਈ ਦਾ ਇੱਕ ਅਧਿਕਾਰੀ ਹੈ। ਆਪਣੀ ਕਹਾਣੀ ਨੂੰ ਸੱਚੀ ਦਿਖਾਉਣ ਲਈ ਉਸਨੇ ਸੁਪਰੀਮ ਕੋਰਟ ਦੇ ਕੁਝ ਨਕਲੀ ਡਾਕੂਮੈਂਟਸ ਤੇ ਨਕਲੀ ਅਰੈਸਟ ਵਾਰੰਟ ਵੀ ਦਿਖਾਏ ਕਿ ਉਸ ਔਰਤ ਦਾ ਮਨੀ ਲਾਂਡਰਿੰਗ ਕੇਸ ਵਿੱਚ ਜੈਟ ਏਅਰਵੇਜ਼ ਦੇ ਸੀ ਈ ਓ ਨਾਲ ਲਿੰਕ ਹੈ। ਉਹਨਾਂ ਨੇ ਇਸ ਗੱਲ ਨੂੰ ਗੁਪਤ ਰੱਖਣ ਦੀ ਗੱਲ ਕਹਿੰਦੇ ਹੋਏ ਕੁਝ ਰਕਮ ਇੱਕ ਸਿਕਿਉਰ ਗਵਰਨਮੈਂਟ ਅਕਾਊਂਟ ਵਿੱਚ ਵੈਰੀਫਿਕੇਸ਼ਨ ਲਈ ਟ੍ਰਾਂਸਫਰ ਕਰਨ ਲਈ ਕਿਹਾ। ਕਈ ਦਿਨਾਂ ਤੱਕ ਡਰਾਉਣ ਧਮਕਾਉਣ ਦੀ ਇਸ ਪ੍ਰਕਿਰਿਆ ਦੌਰਾਨ ਚੰਡੀਗੜ੍ਹ ਦੀ ਉਸ ਬਿਆਸੀ ਸਾਲਾ ਪੀੜਤ ਔਰਤ ਦੇ ਖਾਤੇ ਵਿੱਚੋਂ ਦੋ ਪੁਆਇੰਟ ਪੰਜ ਕਰੋੜ ਰੁਪਏ ਦੀ ਰਕਮ ਸਾਈਬਰ ਠੱਗਾਂ ਦੁਆਰਾ ਉਡਾ ਲਈ ਗਈ। ਵੈਸੇ ਇਸ ਤਰ੍ਹਾਂ ਦੀ ਇਹ ਪਹਿਲੀ ਘਟਨਾ ਨਹੀਂ ਹੈ। ਇਸੇ ਅਖਬਾਰ ਦੇ ਵਿੱਚ ਚਾਰ ਜੂਨ ਨੂੰ ਛਪੀ ਇੱਕ ਹੋਰ ਖਬਰ ਅਨੁਸਾਰ ਚੰਡੀਗੜ੍ਹ ਦੀ ਗਿਆਰਾਂ ਸੈਕਟਰ ਦੀ ਇੱਕ ਲੜਕੀ ਤੋਂ ਕਿਸੇ ਸਾਈਬਰ ਠੱਗ ਨੇ ਪਾਰਟ ਟਾਈਮ ਜੌਬ ਦੇਣ ਦਾ ਭਰੋਸਾ ਦੇ ਕੇ ਕੁਝ ਰਕਮ ਫਾਰਮੈਲਿਟੀਜ਼ ਪੂਰੀਆਂ ਕਰਨ ਲਈ ਆਪਣੇ ਖਾਤੇ ਦੇ ਵਿੱਚ ਟ੍ਰਾਂਸਫਰ ਕਰਵਾਉਣ ਲਈ ਕਿਹਾ ਤੇ ਫਿਰ ਟੈਲੀਗ੍ਰਾਮ ਗਰੁੱਪ ਦੇ ਵਿੱਚ ਉਸ ਲੜਕੀ ਨੂੰ ਐਡ ਕਰਕੇ ਵੱਡੀਆਂ ਰਕਮਾਂ ਦੇ ਕਮਾਈ ਦੇ ਸਬਜ਼ ਬਾਗ ਦਿਖਾ ਕੇ ਉਸ ਲੜਕੀ ਦੇ ਖਾਤੇ ਵਿੱਚੋਂ ਦਸ ਲੱਖ ਤੋਂ ਵੱਧ ਦੀ ਰਕਮ ਉਡਾ ਲਈ ਗਈ। ਇਸੇ ਤਰ੍ਹਾਂ ਦੀਆਂ ਹੋਰ ਖਬਰਾਂ ਵੀ ਅਕਸਰ ਹੀ ਅਖਬਾਰਾਂ ਵਿੱਚ ਛਪਦੀਆਂ ਰਹਿੰਦੀਆਂ ਹਨ, ਜਿੱਥੇ ਸੋ ਕਾਲਡ ਡਿਜੀਟਲ ਅਰੈਸਟ ਕਰਕੇ ਜਾਂ ਫਿਰ ਕਿਸੇ ਹੋਰ ਬਹਾਨੇ ਨਾਲ ਲੱਖਾਂ ਰੁਪਏ ਦੀ ਰਕਮ ਠੱਗ ਲਈ ਜਾਂਦੀ ਹੈ। ਇਹ ਦੇਖਣ ਵਿੱਚ ਆਇਆ ਹੈ ਕਿ ਅਕਸਰ Senior Citizen ਨੂੰ ਇਹਨਾਂ ਸਾਈਬਰ ਠੱਗਾਂ ਦੁਆਰਾ ਸ਼ਿਕਾਰ ਬਣਾਇਆ ਜਾਂਦਾ ਹੈ, ਕਿਉਂਕਿ ਉਹਨਾਂ ਨੂੰ ਅੱਜ ਦੇ ਡਿਜੀਟਲ ਯੁੱਗ ਵਿੱਚ ਕੁਝ ਗੱਲਾਂ ਦਾ ਨੌਲੇਜ ਨਹੀਂ ਹੁੰਦਾ ਤੇ ਉਹ ਜਾਣੇ ਅਣਜਾਣੇ ਵਿੱਚ ਇਹਨਾਂ ਸਾਈਬਰ ਠੱਗਾਂ ਦੀ ਧੋਖਾਧੜੀ ਦਾ ਸ਼ਿਕਾਰ ਬਣ ਜਾਂਦੇ ਹਨ। ਕਈ ਵਾਰੀ ਵਿਦੇਸ਼ਾਂ ਤੋਂ ਵੀ ਕਈ ਸਾਈਬਰ ਠੱਗ ਰਿਸ਼ਤੇਦਾਰ ਹੋਣ ਜਾਂ ਫਿਰ ਜਾਣ ਪਛਾਣ ਵਾਲੇ ਹੋਣ ਦਾ ਢੋਂਗ ਰਚ ਕੇ ਕਹਿੰਦੇ ਹਨ ਕਿ ਆਪਣੇ ਅਕਾਊਂਟ ਨੰਬਰ ਦੀ ਸਾਰੀ ਡਿਟੇਲ ਭੇਜੋ ਤਾਂ ਜੋ ਤੁਹਾਡੇ ਖਾਤੇ ਵਿੱਚ ਅਸੀਂ ਲੱਖਾਂ ਰੁਪਏ ਟ੍ਰਾਂਸਫਰ ਕਰ ਸਕੀਏ, ਜੋ ਕਿ ਅਸੀਂ ਬਾਅਦ ਵਿੱਚ ਇੰਡੀਆ ਆ ਕੇ ਤੁਹਾਡੇ ਤੋਂ ਲੈ ਲਵਾਂਗੇ। ਤੇ ਜੇਕਰ ਬੈਂਕ ਡਿਟੇਲ ਕਿਸੇ ਵਿਅਕਤੀ ਦੁਆਰਾ ਭੇਜ ਲਈ ਜਾਂਦੀ ਭੇਜ ਦਿੱਤੀ ਜਾਂਦੀ ਹੈ ਤਾਂ ਲੱਖਾਂ ਰੁਪਏ ਖਾਤਿਆਂ ਦੇ ਵਿੱਚੋਂ ਉਡਾ ਲਈ ਜਾਂਦੀ ਹੈ। ਪਿਛਲੇ ਸਾਲ ਅਖਬਾਰ ਵਿੱਚ ਇੱਕ ਖਬਰ ਛਪੀ ਸੀ, ਜਿੱਥੇ ਹਰਿਆਣੇ ਦੇ ਇੱਕ ਬਜ਼ੁਰਗ ਨੂੰ ਇੱਕ ਲੜਕੀ ਨੇ ਵੀਡੀਓ ਕਾਲ ਕਰਕੇ ਫਿਰ ਏ ਆਈ ਯਾਨੀ ਕਿ ਆਰਟੀਫਿਸ਼ਅਲ ਇੰਟੈਲੀਜੈਂਸ ਦੀ ਵਰਤੋਂ ਕਰਕੇ ਉਸ ਬਜ਼ੁਰਗ ਦੀਆਂ ਇਤਰਾਜ਼ਯੋਗ ਫੋਟੋਆਂ ਤਿਆਰ ਕਰਕੇ ਕਈ ਦਿਨ ਧਮਕੀਆਂ ਦਿੱਤੀਆਂ ਜਾਂਦੀਆਂ ਰਹੀਆਂ ਕਿ ਉਹ ਜੋ ਫੋਟੋਆਂ ਹਨ ਉਹਦੇ ਪਰਿਵਾਰ ਮੈਂਬਰਾਂ ਨੂੰ ਭੇਜ ਕੇ ਵਾਇਰਲ ਕਰ ਦਿੱਤੀਆਂ ਜਾਣਗੀਆਂ ਤੇ ਜਾਂ ਫਿਰ ਉਹ ਬਜ਼ੁਰਗ ਜੇਕਰ ਇਹ ਤੋਂ ਬਚਣਾ ਚਾਹੁੰਦਾ ਹੈ ਤਾਂ ਇੰਨੇ ਰੁਪਏ ਇੱਕ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰ ਦੇਵੇ। ਇਸ ਤਰ੍ਹਾਂ ਲੱਖਾਂ ਰੁਪਏ ਉਸ ਬਜ਼ੁਰਗ ਤੋਂ ਠੱਗ ਲਏ ਗਏ ਤੇ ਮਾਮਲਾ ਬਾਅਦ ਦੇ ਵਿੱਚ ਸਾਈਬਰ ਕ੍ਰਾਈਮ ਪੁਲਿਸ ਤੱਕ ਵੀ ਪਹੁੰਚਿਆ ਸੀ। ਵੈਸੇ ਤਾਂ ਸਾਰੇ ਹੀ ਲੋਕਾਂ ਨੂੰ ਚੌਕਸ ਰਹਿਣ ਦੀ ਲੋੜ ਹੈ, ਪਰੰਤੂ Senior Citizen ਨੂੰ ਤਾਂ ਖਾਸ ਤੌਰ ਤੇ ਚੌਕਸ ਰਹਿਣਾ ਚਾਹੀਦਾ ਹੈ, ਕਿਉਂਕਿ ਇਹ ਸਾਈਬਰ ਠੱਗ ਵੱਡੀ ਉਮਰ ਦੇ ਲੋਕਾਂ ਦਾ ਫੋਨ ਨੰਬਰ ਤੇ ਕੁਝ ਹੋਰ ਬਾਇਓਡਾਟਾ ਕਿਸੇ ਸੋਰਸ ਤੋਂ ਲੈ ਕੇ ਤੇ ਉਹਨਾਂ ਨੂੰ ਇਸ ਲਈ ਸ਼ਿਕਾਰ ਬਣਾਉਂਦੇ ਹਨ, ਕਿਉਂਕਿ Senior Citizen ਨੂੰ ਡਿਜੀਟਲ ਨੌਲੇਜ ਬਹੁਤਾ ਨਹੀਂ ਹੁੰਦਾ ਤੇ ਇਸ ਤਰ੍ਹਾਂ ਕਰਕੇ ਕਿਸੇ ਗਲਤ ਕਾਲ ਕਰਕੇ ਲੱਖਾਂ ਰੁਪਏ ਜੋ ਹਨ ਜੇਕਰ ਖਾਤਿਆਂ ਵਿੱਚੋਂ ਉੱਡ ਜਾਣ ਤੇ ਉਮਰ ਭਰ ਦੀ ਕਮਾਈ ਜੋ ਹੈ ਉਹ ਮਿੰਟਾਂ ਦੇ ਵਿੱਚ ਹੀ ਖਤਮ ਹੋ ਜਾਵੇ, ਤਾਂ ਇਹ ਤੋਂ ਮਾੜੀ ਗੱਲ ਹੋਰ ਕਿਹੜੀ ਹੋ ਸਕਦੀ ਹੈ। ਇਸ ਲਈ ਲੋੜ ਇਸ ਗੱਲ ਦੀ ਹੈ ਕਿ ਹਰ ਕੋਈ ਇਹਨਾਂ ਸਾਈਬਰ ਠੱਗਾਂ ਤੋਂ ਸਾਵਧਾਨ ਰਹੇ ਤੇ ਖਾਸ ਤੌਰ ਤੇ ਵੱਡੀ ਉਮਰ ਦੇ ਯਾਨੀ ਕਿ Senior Citizen ਨੂੰ ਤਾਂ ਇਹਨਾਂ ਠੱਗਾਂ ਤੋਂ ਬਹੁਤ ਹੀ ਸਾਵਧਾਨ ਰਹਿਣ ਦੀ ਜ਼ਰੂਰਤ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।